ਹਾਂਜੀ, ਬਲੌਗ ਵੀਰ Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਆਪਾਂ ਸਟੈਂਡ ਨਹੀਂ ਲਾਇਆ ਹੈਗਾ, ਸਟੈਂਡ ਤੋਂ ਬਿਨਾਂ ਹੀ ਆਪਾਂ ਵੀਡੀਓ ਬਣਾ ਰਹੇ ਹਾਂ। ਆਪਾਂ ਥੋੜ੍ਹੀ ਨੀਵੀਂ ਜ਼ਿਆਦਾ ਪਾਉਣੀ ਪਊਗੀ। ਤੇ Pind kale ke vlog 'ਚ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਲਓ ਜੀ, ਜੋ ਆਪਾਂ ਨੂੰ ਗਿਫਟ ਮਿਲਿਆ ਸੀ ਕੋਕਾ, ਆਪਾਂ ਇਹ ਵੀ ਪਾ ਲਿਆ ਤੇ ਆਪਾਂ ਝਾਂਜਰਾਂ ਵੀ ਪਾ ਲਈਆਂ, ਤੁਹਾਨੂੰ ਦਿਖਾਇਆ ਸੀਗਾ। ਤੇ ਬਹੁਤ ਪਿਆਰ ਦਿੱਤਾ ਮੈਨੂੰ ਤੁਸੀਂ, ਬਹੁਤ ਸੋਹਣੇ ਕਮੈਂਟ ਕੀਤੇ, ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਵੀ ਦੱਸਿਓ ਕਮੈਂਟ ਵਿੱਚ ਵੀ ਤੁਹਾਨੂੰ ਵੀ ਕੀ ਕੁਛ ਮਿਲਿਆ ਗਾ। ਤੇ ਆਪਾਂ ਨੂੰ ਇੱਕ ਗਿਫਟ ਹੋਰ ਮਿਲਿਆ ਗਾ, ਉਹ ਸ਼ਾਇਦ ਹੁਣ ਤੁਹਾਨੂੰ ਵੀਡੀਓ 'ਚ ਦੱਸਿਆ ਵੀ ਖਣੀ ਨਹੀਂ। ਤੇ ਆਪਾਂ ਵੀ ਪੈਸੇ ਵੀ ਲਏ ਨਗਦ, ਉਹ ਹੁਣ ਪਤਾ ਨਹੀਂ ਵੀਡੀਓ 'ਚ ਹੋ ਸਕਦਾ ਮੈਂ ਦੱਸਿਆ ਵੀ ਹੋਵੇ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ ਆਪਣੇ ਕੋਲੇ ਖੀਨ ਖਾਬ ਦੇ ਸੂਟ ਪਹੁੰਚੇ ਕਿ, ਤੇ ਮੈਂ ਕਿਹਾ ਚਲੋ ਦਿਖਾਵਾਂ। ਇਹਨਾਂ ਨਾਲ ਆਪਾਂ ਨੂੰ ਦੁਪੱਟੇ ਨਹੀਂ ਮਿਲੇ ਹੈਗੇ ਤੇ ਇਕੱਲੇ ਸੂਟ ਮਿਲੇ ਆ, ਤੇ ਮੈਂ ਤੁਹਾਨੂੰ ਦਿਖਾਉਣੀ ਆ। ਇਹਨਾਂ 'ਚ ਕੋਈ ਪਸੰਦ ਹੋਵੇ ਤੁਸੀਂ ਸਕਰੀਨਸ਼ਾਟ ਲੈ ਕੇ ਤੇ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ। ਲਓ ਜੀ, ਬਹੁਤ ਸੋਹਣਾ ਕਲਰ ਆ, ਗ੍ਰੇ ਕਲਰ। ਗ੍ਰੇ 'ਚ ਕਾਫੀ ਕਲਰ ਆਏ ਆ, ਵੀ ਸੂਟ ਆਏ ਆ ਕਾਫੀ, ਤੁਸੀਂ ਮੰਗਵਾ ਸਕਦੇ ਆ। ਲਓ ਜੀ, ਇਹ 'ਚੋਂ ਆਪਾਂ ਕਈ ਕਲਰ ਮੰਗਵਾ ਲਏ ਆ, ਕਿਉਂਕਿ ਹੁਣ ਪਾਰਟੀ ਵੇਅਰਾਂ ਦਾ, ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆ ਗਿਆ। ਲਓ, ਪਹਿਲਾਂ ਆਪਾਂ ਸਿੰਗਲ ਸਿੰਗਲ ਪੀਸ ਲੈ ਕੇ ਆਉਂਦੇ ਸੀਗੇ ਤੇ ਹੁਣ ਆਪਾਂ ਲੈ ਕੇ ਆਂਦੇ ਕਾਫੀ ਸੂਟ ਪਾਰਟੀ ਵੇਅਰ 'ਚ ਵੀ, ਇਹਦੇ 'ਚ ਗ੍ਰੇ ਕਲਰ 'ਚ। ਲਓ, ਬਹੁਤ ਸੋਹਣੇ ਪਾਰਟੀ ਵੇਅਰ। ਇਹਨਾਂ ਦਾ ਆਪਾਂ ਕੋਰੀਅਰ ਚਾਰਜ ਕੋਈ ਨਹੀਂ ਹੋਊਗਾ, ਅਲੱਗ ਤੋਂ ਕੋਈ ਕੋਰੀਅਰ ਚਾਰਜ ਨਹੀਂ ਹੋਊਗਾ। ਲਓ ਜੀ, ਜਿੰਨੇ ਮਰਜ਼ੀ ਤੁਸੀਂ ਪੀਸ ਮੰਗਾਓ। ਬਹੁਤ ਸੋਹਣਾ ਕੀਨ ਖਾਬ ਦਾ ਵਾ, ਤੁਹਾਨੂੰ ਨੇੜੇ ਤੋਂ ਦਿਖਾਉਣੀ ਆ। ਲਓ ਜੀ, ਇਹ ਪੀਸ ਸੀ ਆਪਣੇ ਕੋਲ, ਇੱਕ ਕਲਰ ਆਪਣੇ ਕੋਲ। ਦੇਖੋ ਜੀ, ਇਹਦੇ 'ਤੇ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ। ਦੁਪੱਟੇ ਆਪਣੇ ਕੋਲੇ ਪਹੁੰਚੇ ਨਹੀਂ, ਜਦੋਂ ਪਹੁੰਚੇ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣੇ ਸ਼ਾਈਨਿੰਗ ਵਾਲੇ ਆ ਤੇ ਇਹਨਾਂ ਦਾ ਰੇਟ ਰਹੂਗਾ 1000 ਰੁਪਈਆ, ਕੋਰੀਅਰ ਚਾਰਜ ਕੋਈ ਨਹੀਂ ਹੋਊਗਾ ਅਲੱਗ ਤੋਂ, ਜੋ ਕੋਰੀਅਰ ਆਪਾਂ ਦੇਵਾਂਗੇ।
ਲਓ, ਇਹਨਾਂ ਦੇ ਤੁਹਾਨੂੰ ਕਾਫੀ ਕਲਰ ਡਿਜ਼ਾਈਨ ਵਗੈਰਾ ਮਿਲ ਜਾਣਗੇ। ਆਰਡਰ ਆਦਿ ਬੁੱਕ ਕਰੋ, ਪਾਰਟੀ ਵੇਅਰ ਸੂਟ ਬਣਾ ਕੇ ਤਿਆਰ ਕਰੋ। ਬਹੁਤ ਸੋਹਣਾ ਕਲਰ। ਦੇਖੋ ਕੀਨ ਖਾਬ ਫਿਰੋਜ਼ੀ ਕਲਰ ਆ ਗਿਆ ਆਪਣੇ ਕੋਲ। ਦੇਖੋ ਜੀ, ਕਾਫੀ ਸੂਟ ਮੰਗਵਾਏ ਆਪਾਂ ਕੀਨ ਖਾਬ 'ਚ, ਬਹੁਤ ਮੰਗਵਾਏ ਆ, ਬਹੁਤ ਕਲਰ ਡਿਜ਼ਾਈਨ ਆ, ਤੁਹਾਨੂੰ ਦਿਖਾਇਆ ਕਰਾਂਗੇ। ਦੇਖੋ ਜੀ, ਦੁਪੱਟੇ ਆਪਣੇ ਕੋਲ ਜਦੋਂ ਪਹੁੰਚ ਗਏ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਫਿਰੋਜ਼ੀ ਕਲਰ ਬਹੁਤ ਸੋਹਣਾ। ਤੁਹਾਨੂੰ ਵੀ ਇਹਨਾਂ ਦੀ ਜ਼ਰੂਰਤ ਹੋਵੇ, ਤੁਸੀਂ ਸਕਰੀਨਸ਼ਾਟ ਲੈ ਸਕਦੇ, ਆਰਡਰ ਆਪਦੀ ਬੁੱਕ ਕਰਵਾ ਸਕਦੇ ਆ। ਲਓ ਜੀ, ਜੇ ਰੇਟ ਰਹੂਗਾ ਇਹਨਾਂ ਦਾ 1000 ਰੁਪਈਆ ਤੇ ਅਲੱਗ ਤੋਂ ਕੋਰੀਅਰ ਚਾਰਜ ਕੋਈ ਨਹੀਂ ਹੋਊਗਾ ਤੇ ਕੋਰੀਅਰ ਚਾਰਜ ਆਪਾਂ ਦੇਵਾਂਗੇ। ਦੇਖੋ, ਸ਼ਾਈਨਿੰਗ ਬਹੁਤ ਸੋਹਣੀ ਆ, ਸ਼ਾਈਨਿੰਗ ਬਹੁਤ ਸੋਹਣੀ ਇਹਨਾਂ ਦੀ। ਕਲਰ ਬਹੁਤ ਆ, ਆਪਾਂ ਤੁਹਾਨੂੰ ਡੇਲੀ ਰੂਟੀਨ 'ਚ ਦਿਖਾਇਆ, ਡੇਲੀ ਦਿਖਾਇਆ ਕਰਾਂਗੇ। ਦੇਖੋ ਜੀ, ਇਹ ਆਪਾਂ ਤੁਹਾਨੂੰ ਅੱਜ ਤਿੰਨੇ ਆਪਾਂ ਦਿਖਾਏ ਆ ਤੁਹਾਨੂੰ ਪਲੇਨ ਬਾਟਮ ਵਾਲੇ ਤੇ ਸਾਰੇ ਸੂਟ ਵੀ ਆਪਾਂ ਮੰਗਵਾਏ ਆ। ਲਓ ਜੀ, ਤੁਹਾਨੂੰ ਇਹਨਾਂ 'ਚੋਂ ਕੋਈ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲਓ, ਆਰਡਰ ਆਪਦੇ ਬੁੱਕ ਕਰਵਾਓ। ਦੇਖੋ ਜੀ, ਬਹੁਤ ਸੋਹਣੀ ਸ਼ਾਈਨਿੰਗ ਆ, ਪਾਰਟੀ ਵੇਅਰ ਸੂਟ ਆ। 1000 ਰੁਪਏ ਤੁਹਾਡੇ ਘਰ ਪਹੁੰਚੂਗਾ, ਕੋਈ ਕੋਰੀਅਰ ਚਾਰਜ ਅਲੱਗ ਤੋਂ ਤੁਹਾਨੂੰ ਨਹੀਂ ਦੇਣਾ ਪੈਣਾ ਗਾ। ਲਓ ਜੀ, ਬਹੁਤ ਸੋਹਣਾ ਸ਼ਾਈਨਿੰਗ ਵਾਲਾ ਕੱਪੜਾ ਵਾ। ਗ੍ਰੇ ਕਲਰ 'ਚ ਆਪਾਂ ਨਾ ਬਹੁਤ ਕਾਫੀ ਕਲਰ ਮੰਗਵਾਏ ਗ੍ਰੇ 'ਚ।
ਲਓ ਜੀ, ਚਲੋ ਜੀ ਠੀਕ ਆ। ਵੀਡੀਓ ਨੂੰ ਸਬਸਕ੍ਰਾਈਬ ਚੈਨਲ ਨੂੰ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਅੱਜ ਆਪਾਂ ਤੁਹਾਨੂੰ ਦਿਖਾਇਆ, ਆਪਾਂ ਡੇਲੀ ਸੂਟ ਦਿਖਾਇਆ ਕਰਾਂਗੇ ਤੁਹਾਨੂੰ। ਖੀਨ ਖਾਬ ਬਹੁਤ ਕਾਫੀ ਮੰਗਵਾ ਲਏ ਆਪਾਂ। ਤੇ ਇਹਨਾਂ ਦੀ ਕੋਈ ਪਸੰਦ ਹੋਵੇ, ਤੁਹਾਨੂੰ ਪਤਾ ਕਨੈਕਟ ਨੰਬਰ ਆਪਣਾ ਸਕਰੀਨ ਤੇ ਨੀਚੇ ਦਿੱਤਾ ਹੁੰਦਾ, ਜਦੋਂ ਮਰਜ਼ੀ ਤੁਸੀਂ ਮੈਨੂੰ ਫੋਨ ਕਰਕੇ ਗੱਲ ਕਰ ਸਕਦੇ ਆ। ਅੱਜ ਆਪਾਂ ਬਿਨਾਂ ਕੈਮਰੇ ਤੋਂ ਬਣਾਏ ਆ ਨਾ, ਥੋੜ੍ਹਾ ਜਿਹਾ ਆਪਾਂ ਨੂੰ ਇਸ ਤਰ੍ਹਾਂ ਕਰਨਾ ਪੈਂਦਾ ਹੈਗਾ। ਤੇ ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ।